ਪਹਿਲੇ ਨਵਰਾਤਰੇ ਦੇ ਮੌਕੇ ਸ਼੍ਰੀ ਸਾਈਂ ਲੀਲਾ ਸੇਵਾ ਮੰਦਿਰ, ਮੋਹਨ ਨਗਰ, ਸੁਲਤਾਨਵਿੰਡ ਰੋਡ ਵਿਖੇ ਮਹਾਜਨ ਸਭਾ ਰਾਣੀ ਕਾ ਬਾਗ ਮਾਡਲ ਟਾਊਨ ਦੇ ਪ੍ਰਧਾਨ ਗੁਲਸ਼ਨ ਮਹਾਜਨ ਵੱਲੋਂ ਨੰਦੀ ਮਹਾਰਾਜ ਦੀ ਨਵੀਂ ਮੂਰਤੀ ਸਥਾਪਿਤ ਕਰਵਾਈ ਗਈ। ਇਸ ਮੌਕੇ ਉਹਨਾਂ ਸਾਈਂ ਬਾਬਾ ਜੀ ਦਾ ਆਸ਼ੀਰਵਾਦ ਲਿਆ ਅਤੇ ਸ਼ਿਵ ਪਰਿਵਾਰ ਦੇ ਕੋਲ ਨੰਦੀ ਮਹਾਰਾਜ ਦੀ ਮੂਰਤੀ ਸਥਾਪਿਤ ਕਰਵਾਈ। ਇਸ ਮੌਕੇ ਮੰਦਿਰ ਕਮੇਟੀ ਦੇ ਪ੍ਰਧਾਨ ਸੇਵਕ ਅਨਿਲ ਮਹਾਜਨ ਨੇ ਗੁਲਸ਼ਨ ਮਹਾਜਨ ਦਾ ਧੰਨਵਾਦ ਕਰਦਿਆਂ ਦੱਸਿਆ ਕਿ ਕੁਝ ਸਾਲ ਪਹਿਲਾਂ ਵੀ ਗੁਲਸ਼ਨ ਮਹਾਜਨ ਵੱਲੋਂ ਇਸ ਮੰਦਿਰ ਵਿੱਚ ਸ਼ਿਵ ਪਰਿਵਾਰ ਦੀ ਸਥਾਪਨਾ ਕਰਵਾਈ ਗਈ ਸੀ ਅਤੇ ਉਹਨਾਂ ਦੱਸਿਆ ਕਿ ਪਿਛਲੇ ਦਿਨੀ ਨੰਦੀ ਮਹਾਰਾਜ ਜੀ ਦੀ ਮੂਰਤੀ ਖੰਡਿਤ ਹੋਣ ਕਾਰਨ ਉਹਨਾਂ ਗੁਲਸ਼ਨ ਮਹਾਜਨ ਨੂੰ ਇਸ ਬਾਰੇ ਜਾਣੂ ਕਰਵਾਇਆ ਤਾਂ ਗੁਲਸ਼ਨ ਮਹਾਜਨ ਵੱਲੋਂ ਖੰਡਿਤ ਹੋਈ ਮੂਰਤੀ ਦਾ ਹਰਿਦੁਆਰ ਵਿਖੇ ਗੰਗਾ ਜੀ ਵਿੱਚ ਵਿਸਰਜਨ ਕਰਵਾ ਕੇ ਉੱਥੋਂ ਨਵੀਂ ਮੂਰਤੀ ਲਿਆ ਕੇ ਇੱਥੇ ਸਥਾਪਿਤ ਕਰਵਾਈ ਗਈ ਹੈ। ਇਸ ਮੌਕੇ ਗੁਲਸ਼ਨ ਮਹਾਜਨ ਨੇ ਪਹਿਲੇ ਨਵਰਾਤਰੇ ਦੀ ਸਾਰੀ ਸੰਗਤ ਨੂੰ ਵਧਾਈ ਦਿੱਤੀ ਅਤੇ ਕਿਹਾ ਕਿ ਉਹਨਾਂ ਵੱਲੋਂ ਸਾਰੇ ਹੀ ਧਾਰਮਿਕ ਸਥਾਨਾਂ ਦੀ ਅਤੇ ਧਾਰਮਿਕ ਕਾਰਜਾਂ ਵਿੱਚ ਵੱਧ ਚੜ੍ਹ ਕੇ ਸੇਵਾ ਕੀਤੀ ਜਾਂਦੀ ਹੈ ਅਤੇ ਅੱਗੋਂ ਵੀ ਇਹ ਸੇਵਾ ਇਸੇ ਤਰ੍ਹਾਂ ਜਾਰੀ ਰਹੇਗੀ। ਇਸ ਮੌਕੇ ਤਰਸੇਮ ਸ਼ਰਮਾ, ਤੇਜਿੰਦਰ ਬਾਵਾ, ਸੁਭਾਸ਼ ਮਹਾਜਨ, ਪੁਸ਼ਪਿੰਦਰ ਮਹਾਜਨ, ਸੋਨੂ ਗਿੱਲ, ਸ਼੍ਰੀਮਤੀ ਸ਼ਸ਼ੀ ਮਹਾਜਨ, ਆਰਤੀ ਸ਼ਰਮਾ, ਉਪਾਸਨਾ, ਪੂਜਾ, ਬਿਮਲਾ ਰਾਣੀ, ਕਮਲਾ ਦੇਵੀ, ਕ੍ਰਿਸ਼ਨਾ ਸ਼ਰਮਾ, ਮਾਧਵ ਮਹਾਜਨ ਅਤੇ ਰਾਘਵ ਮਹਾਜਨ ਸਣੇ ਸ਼ਰਧਾਲੂ ਮੌਜੂਦ ਸਨ।
ਅੱਜ ਸਾਡੇ ਵਾਸਤੇ ਬੜਾ ਹੀ ਪਾਵਨ ਦਿਵਸ ਹੈ, ਮੰਗਲਮਈ ਦਿਵਸ ਹੈ। ਅੱਜ ਪਹਿਲਾ ਨਵਰਾਤਰਾ ਹੈ ਮਹਾ ਮਾਤਾ ਰਾਣੀ ਭਗਵਤੀ ਦਾ ਤੇ ਅੱਜ ਤੋਂ ਇੱਥੇ ਹਰ ਪਿਛਲੇ ਕਈ ਸਾਲਾਂ ਤੋਂ, ਪ੍ਰਧਾਨ ਗੁਲਸ਼ਨ ਜੀ ਨੂੰ ਪਤਾ ਹੈ ਕਿ ਇੱਥੇ ਕਈ ਸਾਲਾਂ ਤੋਂ ਲੰਗਰ ਲੱਗ ਰਿਹਾ, ਇਹਨਾਂ ਦੀ ਅਗਵਾਈਆਂ 'ਚ ਹੀ ਲੰਗਰ ਲੱਗਦੇ ਰਹੇ ਲੱਗਦੇ ਰਹੇ ਨੇ। ਅੱਜ ਜਿਹੜਾ ਸ਼ਿਵ ਪਰਿਵਾਰ ਦੀ ਸੇਵਾ ਇਹਨਾਂ ਨੇ ਪਿਛਲੇ ਚਾਰ ਸਾਲ ਤੋਂ ਪਹਿਲੇ ਕਰਵਾਈ ਸੀ, ਉਹਦੇ ਨੰਦੀ ਜੀ ਖੰਡਿਤ ਹੋ ਗਏ ਸੀ ਤੇ ਇਹਨਾਂ ਨੂੰ ਹੀ ਫਿਰ ਮਾਲਕ ਨੇ ਚੁਣਿਆ। ਇਹ ਨ- ਪੁਰਾਣੇ ਨੰਦੀ ਜੀ ਪ੍ਰਵਾਹਿਤ ਕਰਕੇ ਆਏ, ਗੰਗਾ ਦੇ ਵਿੱਚ ਵਿਸਰਜਨ ਕਰਕੇ ਆਏ ਨੇ ਤੇ ਨਵਾਂ ਨ- ਨੰਦੀ ਜੀ ਨਵੇਂ ਲਿਆਏ ਨੇ। ਅੱਜ ਬੜਾ ਹੀ ਪਾਵਨ ਦਿਵਸ ਹੈ ਮੰਗਲ ਦੇ ਵਿੱਚ ਸ਼ਿਰਡੀ ਸ਼੍ਰੀ ਸਾਈਂ ਲੀਲਾ ਸੇਵਾ ਮੰਦਿਰ, ਮੋਹਨ ਨਗਰ, ਸੁਲਤਾਨਵਿੰਡ ਰੋਡ, ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਭਵਯ ਪਾਵਨ ਪਵਿੱਤਰ ਮੰਦਿਰ ਦੇ ਪ੍ਰਾਂਗਣ 'ਚ ਗੁਲਸ਼ਨ ਪ੍ਰਧਾਨ ਜੀ ਅੱਜ ਸੇਵਾ ਇਹਨਾਂ ਦੀ ਲੱਗੀ ਹੈ। ਫਿਰ ਦੁਬਾਰਾ ਤੋਂ ਬਾ- ਮਾਲਕ ਨੇ ਉਹਨਾਂ ਨੂੰ ਯਾਦ ਕੀਤਾ ਹੈ ਤੇ ਅੱਜ ਸੇਵਾ ਕੀਤੀ ਹੈ, ਤੇ ਮਾਲਕ ਦੇ ਅਸੀਂ ਧੰਨਵਾਦੀ ਤੇ ਹੈ ਹੀ ਹਾਂ, ਗੁਲਸ਼ਨ ਮਹਾਜਨ ਜੀ ਦੇ ਬਹੁਤ ਧੰਨਵਾਦੀ ਹਾਂ, ਜਿਹੜੇ ਸਮੇਂ-ਸਮੇਂ ਸਿਰ ਸਾਡੇ ਮੰਦਿਰ ਵਾਸਤੇ ਸੇਵਾਵਾਂ ਕਰਦੇ ਰਹਿੰਦੇ ਨੇ। ਬੜਾ ਧੰਨਵਾਦ ਹੈਗੇ ਇਹਨਾਂ ਦੇ। ਅੱਜ ਮਾਤਾ ਰਾਣੀ, ਮਹਾਦੇਵ ਭੋਲੇਨਾਥ ਜੀ ਇਹਨਾਂ ਤੇ ਕਿਰਪਾ ਸਦਾ ਹੀ ਬਣਾਏ ਰੱਖਣ। ਸਾਰਿਆਂ ਨੂੰ ਪਤਾ ਹੈ, ਮੇਰੇ ਵੱਡੇ ਭਰਾ ਗੁਲਸ਼ਨ ਮਹਾਜਨ ਜੀ ਸਾਡੇ ਮਹਾਜਨ ਦੇ ਵੀ ਪ੍ਰਧਾਨ ਨੇ, ਆਲ ਇੰਡੀਆ ਦੇ ਵੀ ਵਾਈਸ ਪ੍ਰਧਾਨ ਨੇ ਇਸ ਵੇਲੇ, ਤੇ ਬਹੁਤ ਸੇਵਾ ਸਮਾਜ ਦੀ ਕਰਦੇ ਨੇ। ਸ਼ਹਿਰ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕੀ, ਬਾਹਰਲੇ ਸ਼ਹਿਰਾਂ ਤੱਕ ਵੀ ਇਹਨਾਂ ਦੇ ਕਈ ਪਰਿਵਾਰਾਂ ਆਪਣੇ ਪਰਿਵਾਰ ਵੱਲੋਂ ਮੂਰਤੀਆਂ ਦੀ ਸਥਾਪਨਾ ਕਰਵਾਈ ਹੈ। ਹਰ ਮੰਦਿਰ ਦੇ ਵਿੱਚ ਸੇਵਾ ਕਰਨ 'ਚ ਅਗਰਸਰ ਰਹਿੰਦੇ ਨੇ। ਮਾਲਕ ਇਹਨਾਂ ਤੇ ਕਿਰਪਾ ਬਣਾਏ ਰੱਖਣ, ਇਹ ਸਵਸਥ ਰਹਿਣ, ਨਿਰੋਗੀ ਰਹਿਣ, ਇਸੇ ਤਰ੍ਹਾਂ ਮਾਲਕ ਦੀ ਕਿਰਪਾ ਨਾਲ ਸੇਵਾ ਕਰਦੇ ਰਹਿਣ। ਜੈ ਸਾਈ ਰਾਮ।
ਹਾਂਜੀ, ਮੈਂ ਅੱਜ ਤੋਂ ਚਾਰ ਸਾਲ ਪਹਿਲੇ ਇਸ ਮੰਦਰ, ਸਾਈਂ ਬਾਬਾ ਦੇ ਮੰਦਰ ਦੇ ਵਿੱਚ ਮੈਨੂੰ ਮੌਕਾ ਮਿਲਿਆ ਸੀ ਸੇਵਾ ਦਾ, ਔਰ ਅਨਿਲ ਮਹਾਜਨ ਨੇ ਕਿਹਾ ਸੀ ਕਿ ਇੱਥੇ ਇੱਕ ਰਾਮ ਸ਼ਿਵ ਪਰਿਵਾਰ ਦੀ ਮੂਰਤੀ ਦੀ ਸਥਾਪਨਾ ਕਰਾਉਣੀ ਹੈ, ਅਤੇ ਮੈਂ ਮੈਂ ਕਿਹਾ ਕੋਈ ਗੱਲ ਨਹੀਂ ਜੀ, ਮੈਂ ਕਰਾ ਦਿਆਂਗਾ। ਅਤੇ ਮੈਨੂੰ ਅਗਰ ਭਗਵਾਨ ਨੇ ਮੌਕਾ ਦਿੱਤਾ ਔਰ ਇਹ ਮੰਦਰ ਦੇ ਆਸ਼ੀਰਵਾਦ ਦੇ ਨਾਲ ਮੈਂ ਇੱਥੇ ਚਾਰ ਸਾਲ ਪਹਿਲੇ ਸ਼ਿਵ ਪਰਿਵਾਰ ਦੀ ਮੂਰਤੀ ਦੀ ਸਥਾਪਨਾ ਕਰਾਈ, ਔਰ ਸਾਰੇ ਮਹਾਜਨ ਬਰਾਦਰੀ ਵਾਲੇ ਕਾਫੀ ਲੋਕ ਇੱਥੇ ਪਹੁੰਚੇ ਸੀ, ਔਰ ਪੂਰਾ ਲੰਗਰ ਲੱਗਾ, ਔਰ ਪੂਰੇ ਵਿਧੀ ਦੇ ਨਾਲ ਮਤਲਬ ਮੰਦਰ ਦੇ ਵਿੱਚ ਜਿਹੜੀ ਹੈ ਸ਼ਿਵ ਜੀ ਦੀ ਔਰ ਸ਼ਿਵ ਪਰਿਵਾਰ ਦੀ ਜਿਹੜੀ ਹੈ ਉਹ ਸਥਾਪਨਾ ਕਰਾਈ ਗਈ। ਔਰ ਮੈਨੂੰ ਅੱਜ ਤੋਂ ਫਿਰ ਪਰਸੋਂ ਉਹਨਾਂ ਨੇ ਦੁਬਾਰਾ ਫੋਨ ਕੀਤਾ ਸੀ ਕਿ ਜਿਹੜੇ ਇੱਕ ਨੰਦੀ ਹੈ ਉਹ ਖੰਡਿਤ ਹੋ ਗਏ ਆ ਅਤੇ ਉਹ ਦੁਬਾਰਾ ਇੱਕ ਲਾਉਣੇ ਆ। ਅਤੇ ਮੈਂ ਹਮੇਸ਼ਾ ਹਰ ਮਹੀਨੇ ਦੇ ਵਿੱਚ ਇਹ ਹਰਿਦੁਆਰ ਦੇ ਵਿੱਚ ਮੱਸਿਆ ਦੇ ਮੱਸਿਆ ਜਾਂਦਾ, ਅਤੇ ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਮੈਨੂੰ ਦੇ ਦਿਓ ਅਤੇ ਮੈਂ ਉਹ ਪ੍ਰਵਾਹ ਦੇ ਦੇਵਾਂਗਾ ਨੰਦੀ ਜੀ। ਔਰ ਮੈਂ ਉਹ ਕੱਲ੍ਹ ਪ੍ਰਵਾਹ ਦਿੱਤੇ, ਔਰ ਫਿਰ ਕੱਲ੍ਹ ਹੀ ਜਾ ਕੇ ਮੈਂ ਨਵੇਂ ਨੰਦੀ ਉਹ ਭਗਵਾਨ ਦੀ ਸ਼ਿਵ ਜੀ ਦੀ ਇੱਛਾ ਦੇ ਨਾਲ ਮੈਂ ਉਹ ਲੈ ਆਂਦੇ, ਔਰ ਅੱਜ ਮੈਂ ਇਹਦੀ ਸਥਾਪਨਾ ਕਰਾ ਦਿੱਤੀ ਹੈ। ਔਰ ਇਹ ਕਾਰ ਕਾਰਜਕ੍ਰਮ ਭਗਵਾਨ ਜਿਹੜੇ ਸ਼ੰਕਰ ਜੀ, ਉਹ ਮੇਰੇ ਉੱਤੇ ਬੜੀ ਕਿਰਪਾ ਉਹਨਾਂ ਦੀ ਹੈ। ਹੋਰ ਮੈਂ ਅੰਮ੍ਰਿਤਸਰ ਦੇ ਵਿੱਚ ਕੋਈ ਗਿਆਰਾਂ ਮੰਦਰਾਂ ਦੇ ਵਿੱਚ ਵੱਖਰੀ ਵੱਖਰੀ ਭਗਵਾਨ ਦੀਆਂ ਮੂਰਤੀਆਂ ਸਥਾਪਨਾ ਕੀਤੀਆਂ। ਇਹ ਸਿਰਫ ਉਹਨਾਂ ਦਾ ਪ੍ਰਤਾਪ ਹੈ, ਉਸ ਭਗਵਾਨ ਦਾ ਪ੍ਰਤਾਪ ਹੈ, ਨਹੀਂ ਤਾਂ ਕੋਈ ਕੁਛ ਕਰ ਨਹੀਂ ਸਕਦਾ। ਇਹ ਉਹਨਾਂ ਦੀ ਇੱਛਾ ਦੇ ਨਾਲ ਹੀ ਮੈਂ ਕੰਮ ਕਰ ਰਿਹਾ, ਔਰ ਮੈਂ ਹਮੇਸ਼ਾ ਕਰਦਾ ਰਵਾਂਗਾ। ਔਰ ਮੇਰੇ ਛੋਟੇ ਭਰਾ ਅਨਿਲ ਜਿਹੜੇ ਮਹਾਜਨ ਜੀ ਹੈ, ਉਹ ਇੱਥੇ ਬੜੀ ਸੇਵਾ ਕਰਦੇ ਆ ਸਾਈਂ ਬਾਬਾ ਦੀ, ਔਰ ਇਹ ਮੰਦਰਾਂ ਦੇ ਵਿੱਚ ਇਹਨਾਂ ਦਾ ਲੰਗਰ ਲੱਗਾ ਰਹਿੰਦਾ। ਅੱਜ ਵੀ ਲੰਗਰ ਬੜਾ ਵਧੀਆ ਲੱਗਾ, ਵੀਰਵਾਰ ਵੀਰਵਾਰ ਲੱਗਾ ਰਹਿੰਦਾ। ਔਰ ਮੈਂ ਉਹਨਾਂ ਨੂੰ ਵਧਾਈ ਦਿੰਦਾ ਕਿ ਇਹ ਬਹੁਤ ਸਾਡੇ ਮਹਾਜਨ ਭਰਾ ਜਿਹੜੇ ਆ ਬੜੀ ਸੇਵਾ ਕਰ ਰਹੇ ਨੇ, ਔਰ ਪਰਮਾਤਮਾ ਉਹਨਾਂ ਨੂੰ ਹੋਰ ਤਾਕਤ ਦੇਵੇ ਕਿ ਇਹ ਦੇਸ਼ ਦੀ ਸੇਵਾ ਕਰ ਸਕਣ ਔਰ ਮੰਦਰਾਂ ਦੀ ਸੇਵਾ ਕਰ ਸਕਣ ਔਰ ਭਗਵਾਨ ਦਾ ਗੁਣਗਾਨ ਕਰ ਸਕਣ।